ਉਹ ਕਹਿੰਦਾ ਵੀ ਕਿਸੇ ਨੂੰ ਵੀ ਇਹ ਫਿਕਰ ਨਹੀਂ ਹੈਗਾ ਵੀ ਅਸੀਂ ਕੋਈ ਵਿਜ਼ਨ ਡਾਕੂਮੈਂਟ, ਚਾਹੇ ਅਨੰਦਪੁਰ ਸਾਹਿਬ ਦੇ ਮਤੇ ਵਰਗਾ ਜਾਂ ਉਹ ਤੋਂ ਅਗਲੀ ਦੀ ਕੋਈ, ਜਾਂ ਪੰਥ ਦੀ ਇਤਿਹਾਸਕ ਵਿਰਾਸਤ ਦੇ ਮਾਣ ਲਈ ਕੋਈ ਆਪਾਂ ਡਾਕੂਮੈਂਟੇਸ਼ਨ ਕਰੀਏ ਜਿਹਦੇ ਨਾਲ ਅਗਲੇ ਪੰਜਾਹ ਸੌ ਸਾਲਾਂ ਦੇ ਇਤਿਹਾਸ ਵਿੱਚ ਦੁਬਾਰਾ ਆਵੇ ਵੀ ਸਿੱਖਾਂ ਦੀ ਇੱਕ ਨੈਸ਼ਨਲਿਸਟਿਕ ਪਾਰਟੀ ਜਿਹੜੀ ਸ਼ੁੱਧ ਸ਼ੁੱਧ ਪੰਥਕ ਧਿਰ ਸੀ, ਉਹਨੇ ਆਹ ਆਹ ਡਾਕੂਮੈਂਟ ਜਾਰੀ ਕਰੇ ਸੀ ਤਾਂ ਕਿ ਜਿਹੜੀ ਪੋਲੀਟੀਕਲ ਸਰਗਰਮੀ ਆ ਉਹ ਵਧੀਆ ਢੰਗ ਨਾਲ ਚੱਲ ਸਕੇ।
ਹੂੰ ਹੂੰ ਜੀ ਹੂੰ
ਉਹ ਕਹਿੰਦਾ ਵੀ ਸਾਰਿਆਂ ਵਿੱਚ ਸੱਤਾ ਹਥਿਆਉਣ ਦਾ ਲਾਲਚ ਇਸ ਤਰ੍ਹਾਂ ਉਬਾਲੇ ਲੈ ਰਿਹਾ ਵੀ ਉਹਨਾਂ ਨੂੰ ਸੱਤਾ ਤੋਂ ਬਿਨਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ।
ਹੂੰ
ਇਹ ਪੁਨਰ ਸੁਰਜੀਤ akali dal ਦਾ ਜਿਹੜਾ ਹੈਗਾ ਉਹਨਾਂ ਨੇ ਮੈਨੂੰ ਐਨਾਲਿਸਿਸ ਆ ਜਿਹੜਾ ਕਰਿਆ ਹੈਗਾ ਵੀ ਇੱਕ ਜਿਹੜਾ ਲਾਲਚੀ ਸੱਭਿਆਚਾਰ ਸੀ, ਜਿਹੜਾ ਪਾਰਟੀ ਨੂੰ ਕੰਪਨੀ ਵਾਂਗ ਤੋਰਿਆ ਜਾ ਰਿਹਾ ਸੀ ਬਾਦਲ ਕਿਆਂ ਵੱਲੋਂ, ਉਹਦੇ ਵਿਰੁੱਧ ਜਿਹੜਾ ਇੱਕ ਇੱਕ ਪੰਥਕ ਜਿਹੜਾ ਮੰਚ ਹੈਗਾ ਉਹ ਇਕੱਠਾ ਹੋਇਆ ਸੀ।
ਜੀ ਜੀ ਹੂੰ
ਪਰ ਜੇ ਇਹਦੇ ਵਿੱਚ ਵੀ ਉਹੀ ਲਾਲਚ ਪਨਪਿਆ ਤੇ ਇਸ ਕਿਸਮ ਦੀ ਜੇ ਵਿਚਾਰਧਾਰਾ ਪਨਪੀ ਤਾਂ ਇਹ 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 ਬਹੁਤ ਕਮਜ਼ੋਰ ਆ ਜਿਹੜਾ ਹੋ ਜਾਏਗਾ, ਜਿਹੜਾ ਪੰਥ ਲਈ ਖਤਰਨਾਕ ਹੋਵੇਗਾ, ਪੰਥ ਦੇ ਵਿਜ਼ਨ ਲਈ। ਔਰ ਉਹਦੇ ਚੋਂ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਨੇ ਇਹ ਹੈਗੀਆਂ ਵੀ ਦੋ ਧੜੇ ਆ ਜਿੱਦਾਂ ਬਣੇ ਹੋਏ ਆ। ਇੱਕ ਧੜਾ ਚਾਹ ਰਿਹਾ ਹੈਗਾ ਵੀ ਅਸੀਂ amritpal singh ਨਾਲ ਅਲਾਈ ਕਰ ਜਾਈਏ, ਦੂਸਰਾ ਧੜਾ ਹੈਗਾ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਅਲਾਈ ਕਰਨ ਦਾ ਜਿਹੜਾ ਜ਼ੋਰ ਅਜਮਾਈਆ ਕਰ ਰਿਹਾ ਹੈਗਾ।
ਹੂੰ
ਦੂਜਾ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆ ਵੀ amit shah ਜਿਹੜੇ ਹੈਗੇ ਆ ਉਹ ਸੁਖਬੀਰ ਸਿੰਘ ਬਾਦਲ ਤੋਂ ਬਹੁਤ ਖਫਾ ਹੈਗੇ ਆ।
ਹੂੰ
ਸੋ amit shah Sukhbir Singh Badal ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ। ਉਹ ਕਹਿੰਦੇ ਵੀ ਕਈ ਵਾਰ ਆ ਜਿਹੜਾ ਇਹਨੇ ਮੇਰੇ ਨਾਲ ਵਿਸ਼ਵਾਸਘਾਤ, ਮੈਂ ਕੁਛ ਕਿਹਾ ਇਹ ਬਾਹਰ ਜਾ ਕੇ ਕੁਛ ਕਹਿ ਦਿੰਦਾ।
ਹੂੰ
ਇਸ ਲਈ ਉਹ ਚਾਹੁੰਦੇ ਹੈਗੇ ਵੀ ਕੋਈ ਵੱਖਰਾ ਫੇਸ ਆ ਜਿਹੜਾ akali dal ਦਾ।
ਹੂੰ
ਹੁਣ ਕਿਉਂਕਿ ਫੇਰ ਸੁਖਬੀਰ ਸਿੰਘ ਬਾਦਲ ਆ ਗਏ ਆ, ਕਿਸ ਮਜਬੂਰੀਆਂ ਵਿੱਚ ਜਾਂ ਕਿਸ ਢੰਗਾਂ ਨਾਲ ਇਹ ਸਾਰਾ ਕੁਛ ਬੈਠੇਗਾ, ਜਿੱਦਾਂ ਕਹਿੰਦੇ ਵੀ ਊਠ ਕਿਸ ਕਰਵਟ ਬੈਠੇਗਾ।
ਹੂੰ
ਕੈਪਟਨ ਅਮਰਿੰਦਰ ਸਿੰਘ ਯਤਨ ਕਰ ਰਹੇ ਆ ਵੀ ਪੈਕਟ ਹੋ ਜੇ, amit shah ਦੀ sukhbir badal ਨਾਲ ਬਿਲਕੁਲ ਵੀ ਨਹੀਂ ਬਣਦੀ।
ਹੂੰ ਹੂੰ
ਸੋ ਇਹਦੇ ਚੋਂ ਹੁਣ ਬਹੁਤ ਕੰਪਲਿਕੇਟਡ ਹੋ ਰਿਹਾ ਵੀ ਇਹ ਇਹ ਫੈਸਲਾ ਲੈਣਾ, ਪਰ ਦੋਹਾਂ ਦੀ ਮਜਬੂਰੀ ਹੈਗੀ ਆ। ਪਰ ਕੁਝ ਇੰਟਰਨਲ ਸਰਵੇ ਹੋਏ ਆ, ਆਮ ਆਦਮੀ ਪਾਰਟੀ ਨੇ ਵੀ ਕਰਵਾਏ ਆ, ਉਹ ਇਹ ਕਹਿ ਰਹੇ ਹੈਗੇ ਆ ਵੀ ਜਿਹੜੀ congress ਹੈਗੀ ਆ ਉਹ ਵੱਡੀ ਮੈਜੋਰਿਟੀ ਨਾਲ ਸਰਕਾਰ ਬਣਾਉਣ ਜਾ ਰਹੀ ਹੈਗੀ ਆ।
ਹੂੰ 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 ਹੂੰ
ਸੋ ਹਾਲਾਂਕਿ ਉਹਨਾਂ ਦੇ ਅੰਦਰ ਖਿੱਚੋਤਾਣ ਹੈ, ਆਮ ਆਦਮੀ ਪਾਰਟੀ ਨੇ ਤੇ ਕੁਝ ਹੋਰ ਏਜੰਸੀਆਂ ਨੇ ਮਿਲ ਕੇ ਜਿਹੜੀ ਜਿਹੜੀ ਉਹ ਲਾਇਆ ਉਹਦੇ ਵਿੱਚੋਂ congress ਨੂੰ ਅਪਰ ਹੈਂਡ ਦੇ ਰਹੇ।
ਹੂੰ ਪੁਨਰ ਸੁਰਜੀਤ akali dal ਦੇ ਵੱਲੋਂ ਪਿਛਲੇ ਦਿਨੀ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਇੱਕ ਸਾਲ ਦੇ ਬਾਅਦ ਜਿਹੜਾ ਹੈਗਾ ਇਹ ਦਫ਼ਤਰ ਵੀ ਜਿਹੜਾ ਖੋਲ੍ਹਿਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਦੋ ਦਸੰਬਰ ਦੋ ਹਜ਼ਾਰ ਚੌਵੀ ਇੱਕ ਇਤਿਹਾਸਕ ਦਿਹਾੜਾ, ਜਿਸ ਦਿਨ ਅਕਾਲ ਤਖਤ ਸਾਹਿਬ ਤੋਂ ਆਪਾਂ ਕਹਿ ਲਈਏ ਕਿ ਹੁਕਮਨਾਮੇ ਆਉਂਦੇ ਹੈਗੇ ਨੇ, ਪੂਰੀ ਦੀ ਪੂਰੀ ਜਿਹੜੀ ਕੈਬਨਿਟ ਹੈਗੀ ਹੈ ਉਹ ਖੜੀ ਹੁੰਦੀ ਹੈ, ਉਹਨਾਂ ਨੇ ਆਪਣੇ ਗੁਨਾਹ ਕਬੂਲੇ ਤੇ ਉਸ ਤੋਂ ਬਾਅਦ ਜੋ ਕੁਝ ਵਾਪਰਿਆ ਸਾਰੀ ਕੌਮ ਜਿਹੜਾ ਹੈ ਜਾਣੂ ਹੈਗੀ ਹੈ। ਕੀ ਕੁਝ ਕਹੋਗੇ, ਅੰਦਰੂਨੀ ਕੀ ਕੁਝ ਚੱਲ ਰਿਹਾ ਹੈ ਮੌਜੂਦਾ ਹਾਲਾਤਾਂ ਦੇ ਵਿੱਚ, ਜਦੋਂ ਆਪਾਂ ਦੇਖਦੇ ਹੈਗੇ ਆ ਕਿ ਜਿਹੜਾ ਇੱਕ ਦਫ਼ਤਰ ਵੀ ਜਿਹੜਾ ਹੈ ਉਹਨਾਂ ਨੇ ਦੋ ਦਸੰਬਰ ਦੋ ਹਜ਼ਾਰ ਪੱਚੀ ਨੂੰ ਖੋਲ੍ਹਿਆ ਹੋਇਆ?
ਹਾਂਜੀ ਹਾਂਜੀ ਸੋ ਇੱਕ ਸਾਲ ਤੋਂ ਬਾਅਦ ਜਿਹੜਾ ਆਫਿਸ ਆ ਉਹ ਖੁੱਲਿਆ ਹੈਗਾ।
ਜੀ ਹੂੰ
ਸੋ ਉਹਦੇ ਚੋਂ ਠੀਕ ਹੈ ਨਵੀਂ ਪਾਰਟੀ ਬਣੀ ਹੈਗੀ ਆ, ਕੁਝ ਸੰਭਾਵਨਾਵਾਂ, ਕੁਝ ਚੁਣੌਤੀਆਂ ਤੇ ਕੁਝ ਜਿਹੜਾ ਵਰਕਿੰਗ ਪੈਟਰਨ ਹੈਗਾ ਉਹਦੇ ਤੇ ਕਾਫੀ ਕੁਝ ਹਲੇ ਮੁਸ਼ਕਲਾਂ ਆ ਰਹੀਆਂ ਨੇ ਸਿਸਟਮ 'ਚੋਂ।
ਹੂੰ
ਜਿੰਨੀ ਕੁ ਮੈਂ ਆਪਣੇ ਰਿਸੋਰਸਿਸ ਤੋਂ ਜਿਹੜੀ ਜਾਣਕਾਰੀ ਲਈ ਹੈਗੀ ਆ। ਸੋ ਜਿਹੜਾ ਇੱਕ ਦੁਖਦਾਈ ਪਹਿਲੂ ਇਹ ਆ ਰਿਹਾ ਹੈਗਾ, ਕੁਛ ਜਿਹੜਾ ਉਹਨਾਂ ਦੀਆਂ ਮੀਟਿੰਗਾਂ ਵਿੱਚ ਸ਼ਾਮਲ ਹੁੰਦਾ ਇੱਕ ਵਿਅਕਤੀ ਮੇਰਾ ਦੋਸਤ ਹੈ, ਉਹਦੇ ਤੋਂ ਜਿਹੜੀ ਜਾਣਕਾਰੀ ਮਿਲੀ, ਉਹ ਕਹਿੰਦੇ ਵੀ ਭਾਜੀ ਸਿਸਟਮ ਇਹ ਹੈਗਾ ਵੀ ਕੋਈ ਵੀ ਪੰਥ ਲਈ ਜਾਂ ਪੰਜਾਬ ਲਈ ਮੈਨੂੰ ਉਸ ਤਰ੍ਹਾਂ ਦੀ ਸੁਹਿਰਦਤਾ ਨਹੀਂ ਮਿਲੀ ਨਵੇਂ akali dal ਚੋਂ।
ਹੂੰ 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 ਜੀ
ਸੋ ਇਹ ਉਹਨਾਂ ਦੀ ਟਿੱਪਣੀ ਹੈਗੀ ਆ। ਉਹ ਕਹਿੰਦੇ ਵੀ ਕਿਸੇ ਨੂੰ ਵੀ ਇਹ ਫਿਕਰ ਨਹੀਂ ਹੈਗਾ ਵੀ ਅਸੀਂ ਕੋਈ ਵਿਜ਼ਨ ਡਾਕੂਮੈਂਟ, ਚਾਹੇ ਅਨੰਦਪੁਰ ਸਾਹਿਬ ਦੇ ਮਤੇ ਵਰਗਾ ਜਾਂ ਉਹ ਤੋਂ ਅਗਲੀ ਦੀ ਕੋਈ, ਜਾਂ ਪੰਥ ਦੀ ਇਤਿਹਾਸਕ ਵਿਰਾਸਤ ਦੇ ਮਾਣ ਲਈ ਕੋਈ ਆਪਾਂ ਡਾਕੂਮੈਂਟੇਸ਼ਨ ਕਰੀਏ ਜਿਹਦੇ ਨਾਲ ਅਗਲੇ ਪੰਜਾਹ ਸੌ ਸਾਲਾਂ ਦੇ ਇਤਿਹਾਸ ਵਿੱਚ ਦੁਬਾਰਾ ਆਵੇ ਵੀ ਸਿੱਖਾਂ ਦੀ ਇੱਕ ਨੈਸ਼ਨਲਿਸਟਿਕ ਪਾਰਟੀ ਜਿਹੜੀ ਸ਼ੁੱਧ ਸ਼ੁੱਧ ਪੰਥਕ ਧਿਰ ਸੀ, ਉਹਨੇ ਆਹ ਆਹ ਡਾਕੂਮੈਂਟ ਜਾਰੀ ਕਰੇ ਸੀ ਤਾਂ ਕਿ ਜਿਹੜੀ ਪੋਲੀਟੀਕਲ ਸਰਗਰਮੀ ਆ ਉਹ ਵਧੀਆ ਢੰਗ ਨਾਲ ਚੱਲ ਸਕੇ।
ਹੂੰ ਹੂੰ ਜੀ ਹੂੰ
ਉਹ ਕਹਿੰਦਾ ਵੀ ਸਾਰਿਆਂ ਵਿੱਚ ਸੱਤਾ ਹਥਿਆਉਣ ਦਾ ਲਾਲਚ ਇਸ ਤਰ੍ਹਾਂ ਉਬਾਲੇ ਲੈ ਰਿਹਾ ਵੀ ਉਹਨਾਂ ਨੂੰ ਸੱਤਾ ਤੋਂ ਬਿਨਾਂ ਕੁਝ ਵੀ ਨਜ਼ਰ ਨਹੀਂ ਆ ਰਿਹਾ।
ਹੂੰ
ਇਹ ਪੁਨਰ ਸੁਰਜੀਤ akali dal ਦਾ ਜਿਹੜਾ ਹੈਗਾ ਉਹਨਾਂ ਨੇ ਮੈਨੂੰ ਐਨਾਲਿਸਿਸ ਦਾ ਜਿਹੜਾ ਕਰਿਆ ਹੈਗਾ ਵੀ ਕੋਈ ਵਿਜ਼ਨ ਨਹੀਂ, ਕੋਈ ਪੰਥ ਪ੍ਰਤੀ ਪਿਆਰ ਜਾਂ ਕੋਈ ਇਸ ਤਰ੍ਹਾਂ ਨਹੀਂ
ਜੀ ਜੀ ਹੂੰ ਤੇ ਵਿਜ਼ਨ ਡਾਕੂਮੈਂਟ ਤੋਂ ਬਿਨਾਂ ਕੀ ਇਹ akali dal ਸਰਵਾਈਵ ਕਰ ਸਕਦਾ ਹੈ? ਕਿਉਂਕਿ ਜੇ ਆਪਾਂ ਦੇਖੀਏ ਕਿ ਰਾਅ ਮਟੀਰੀਅਲ ਤੇ ਉਹੀ ਹੈ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਤੇ ਉਧਰੋਂ ਹੀ ਆਏ ਹੋਏ ਨੇ, ਫਿਰ ਉਹ ਉਹੀ ਲੀਹਾਂ ਜੇ ਕਰਨਗੇ, ਜੇ ਕੋਈ ਬਦਲਾਵ ਨਹੀਂ ਆਏਗਾ ਤੇ ਫਿਰ ਲੋਕ ਇਹ ਸਵਾਲ ਤੇ ਪੁੱਛਣਗੇ ਨਾ ਕਿ ਇੰਨਾ ਜ਼ੋਰ ਲਾ ਕੇ ਜਿਹੜਾ ਭਰਤੀ ਦੇ ਸਮੇਂ ਆਪਾਂ ਦੇਖਿਆ ਕਿ ਖਾਸ ਕਰਕੇ ਆਮ ਲੋਕਾਂ ਦਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ, ਫਿਰ ਉਹ ਦੁਬਾਰਾ ਜਿਹੜਾ ਹੈਗਾ ਫਿਰ ਦੁਬਾਰਾ ਉਸੇ ਹੀ ਫੋਲਡ ਦੇ ਵਿੱਚ ਜਾਣਾ ਸ਼ੁਰੂ ਹੋ ਜਾਣਗੇ।
ਕਰਿਆ। ਹਾਂਜੀ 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 ਸੋ ਇਹ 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 ਸੰਭਾਵਨਾਵਾਂ ਬਹੁਤ ਜਿਹੜੀਆਂ ਹੈਗੀਆਂ ਵੱਧ ਰਹੀਆਂ ਨੇ ਵੀ ਜੇ ਕੋਈ ਵਿਜ਼ਨ, ਇੱਕ ਤਾਂ ਤੁਹਾਡੀ ਗੱਲ ਇਹ ਠੀਕ ਆ ਵੀ ਬਹੁਤੇ ਉਹੀ ਆ ਵੀ ਜਿਹੜੇ ਬਾਦਲ ਮਾਰਕਾ ਰਾਜਨੀਤੀ ਚੋਂ ਬੰਦੇ ਆਏ ਆ, ਸੋ ਉਹਨਾਂ ਦਾ ਜੀਵਨ ਜਾਂਚ ਆ ਜਿਹੜੀ ਉਸ ਤਰ੍ਹਾਂ ਹੀ ਢਲ ਰਹੀ ਹੈਗੀ ਆ ਨਾ।
ਹੂੰ ਹੂੰ ਹੂੰ
ਇਸੇ ਕਰਕੇ ਉਹਨਾਂ ਨੂੰ ਸੱਤਾ ਤੋਂ ਬਿਨਾਂ, ਪਾਵਰ ਹਥਿਆਉਣ ਤੋਂ ਬਿਨਾਂ, ਐਮ ਐਲ ਏ ਐਮ ਪੀ ਬਣਨ ਤੋਂ ਬਿਨਾਂ ਕੋਈ ਵੀ ਪੰਥ ਨਾਲ ਜਾਂ ਪੰਜਾਬ ਨਾਲ ਕੋਈ ਇਸ ਕਿਸਮ ਦਾ ਕੋਈ ਸਰੋਕਾਰ ਆ ਨਹੀਂ ਹੈਗਾ ਹਨਾ।
ਹੂੰ
ਸੋ ਦੂਸਰਾ ਹੈਗਾ ਵੀ ਇਹ ਇਹ ਬਹੁਤ ਆਪਾਂ ਕਹਿ ਸਕਦੇ ਹਾਂ ਵੀ ਇੱਕ ਜਿਹੜਾ ਲਾਲਚੀ ਸੱਭਿਆਚਾਰ ਸੀ, ਜਿਹੜਾ ਪਾਰਟੀ ਨੂੰ ਕੰਪਨੀ ਵਾਂਗ ਤੋਰਿਆ ਜਾ ਰਿਹਾ ਸੀ ਬਾਦਲ ਕਿਆਂ ਵੱਲੋਂ, ਉਹਦੇ ਵਿਰੁੱਧ ਜਿਹੜਾ ਇੱਕ ਇੱਕ ਪੰਥਕ ਜਿਹੜਾ ਮੰਚ ਹੈਗਾ ਉਹ ਇਕੱਠਾ ਹੋਇਆ ਸੀ।
ਹੂੰ
ਪਰ ਜੇ ਇਹਦੇ ਵਿੱਚ ਵੀ ਉਹੀ ਲਾਲਚ ਪਣਪਿਆ ਤੇ ਇਸ ਕਿਸਮ ਦੀ ਜੇ ਵਿਚਾਰਧਾਰਾ ਪਣਪੀ ਤਾਂ ਇਹ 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 ਬਹੁਤ ਕਮਜ਼ੋਰ ਆ ਜਿਹੜਾ ਹੋ ਜਾਏਗਾ, ਜਿਹੜਾ ਪੰਥ ਲਈ ਖਤਰਨਾਕ ਹੋਵੇਗਾ, ਪੰਥ ਦੇ ਵਿਜ਼ਨ ਲਈ। ਔਰ ਉਹਦੇ ਚੋਂ ਜਿਹੜੀਆਂ ਸਾਡੇ ਕੋਲ ਰਿਪੋਰਟਾਂ ਨੇ ਇਹ ਹੈਗੀਆਂ ਵੀ ਦੋ ਧੜੇ ਆ ਜਿੱਦਾਂ ਬਣੇ ਹੋਏ ਆ। ਇੱਕ ਧੜਾ ਚਾਹ ਰਿਹਾ ਹੈਗਾ ਵੀ ਅਸੀਂ amritpal singh ਨਾਲ ਅਲਾਈ ਕਰ ਜਾਈਏ, ਦੂਸਰਾ ਧੜਾ ਹੈਗਾ ਜਿਹੜਾ ਭਾਰਤੀ ਜਨਤਾ ਪਾਰਟੀ ਨਾਲ ਅਲਾਈ ਕਰਨ ਦਾ ਜਿਹੜਾ ਜ਼ੋਰ ਅਜਮਾਈਆ ਕਰ ਰਿਹਾ ਹੈਗਾ।
ਹੂੰ
ਸੋ ਵਿੱਚ ਬਹੁਤ ਸਾਰੀਆਂ ਫਰੈਕਸ਼ਨਸ ਹੈਗੀਆਂ ਨੇ। ਸੋ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਸੀ ਭਰਤੀ ਵਾਲੀ, ਉਹਦੇ ਵਿੱਚੋਂ ਚਾਰ ਮੈਂਬਰ ਆ ਜਿਹੜੇ ਉਹ ਪੰਥਕ ਰਾਜਨੀਤੀ ਕਰਨੀ ਚਾਹੁੰਦੇ ਆ ਭਾਈ amritpal.
ਹੂੰ ਹੂੰ ਜੀ, ਮਤਲਬ ਉਹ ਭਾਈ amritpal singh ਨਾਲ ਗੱਠ ਜੋੜ ਦੇ ਲਈ ਤਿਆਰ ਹੈਗੇ ਆ।
ਹਾਂਜੀ ਹਾਂ, ਤਿਆਰ ਹੈ।
ਹੂੰ ਹੂੰ
ਈਵਨ ਹੁਣ ਜਿਸ ਦਿਨ ਆਫਿਸ ਖੋਲ੍ਹਿਆ ਹੈਗਾ ਉਸ ਦਿਨ ਮੇਰਾ ਖਿਆਲ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿ ਹੀ ਦਿੱਤਾ ਹੋਇਆ ਵੀ ਸਮਾਂ ਆਉਣ ਤੇ ਅਸੀਂ ਸ਼ੁੱਧ ਪੰਥਕ ਧਿਰਾਂ ਨਾਲ ਗੱਠਜੋੜ ਕਰਨ ਦਾ ਜਿਹੜਾ ਹੈਗਾ ਉਹ ਯਤਨ ਕਰਾਂਗੇ।
ਜੀ ਜੀ ਹੂੰ
ਹੁਣ ਆਇਆ ਇਹ ਗੱਠਜੋੜ ਹੁੰਦਾ ਜਾਂ ਫਿਰ ਇਹ ਹੈਗਾ ਵੀ ਦੋਹੇ ਪਾਰਟੀਆਂ ਇੱਕ ਦੂਜੇ ਵਿੱਚ ਮਰਜ ਹੋ ਜਾਂਦੀਆਂ, ਇੱਕ ਸਾਂਝਾ ਲੀਡਰ ਚੁਣ ਕੇ ਉਹਦੇ ਤਹਿਤ ਆ ਜਿਹੜਾ ਚੱਲਦਾ।
ਹੂੰ ਹੂੰ
ਸੋ ਇਹ ਅਗਲੇ ਦਿਨਾਂ ਵੱਲ ਦੇਖਣ ਵਾਲੀ ਹੋਵੇਗੀ। ਪਰ ਹਾਲ ਦੀ ਘੜੀ ਜਿਸ ਤਰ੍ਹਾਂ ਕਹਿੰਦੇ ਵੀ ਫੱਟਾ ਲੱਗ ਗਿਆ ਹੋਇਆ, ਪਰ ਹਲੇ ਉਹ ਸਰਗਰਮੀ ਤੇ ਉਹ ਜਿਹੜੀ ਇੱਕ ਇੱਕ ਪ੍ਰੈਜ਼ੈਂਸ ਹੁੰਦੀ ਆ ਸਿੱਖ ਮਨਾਂ ਵਿੱਚ ਪੋਲੀਟੀਕਲੀ, ਉਹ ਹਲੇ ਆ ਇਹਨਾਂ ਤੋਂ ਨਹੀਂ ਬਣ ਸਕੀ। ਢਾਂਚਾ ਬੇਸ਼ੱਕ ਚਾਰ ਜਿਹੜੇ ਹੈਗੇ ਆ ਮੀਤ ਪ੍ਰਧਾਨ ਕੱਲ੍ਹ ਹੈਗੇ ਆ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਲਾਏ ਹੈਗੇ ਨੇ, ਯਤਨ ਕਰ ਰਹੇ ਹੈਗੇ ਆ, ਪਰ ਹਲੇ ਉਹਨਾਂ ਨੂੰ ਬਹੁਤ ਵੱਡਾ ਜਿਹੜਾ ਹੈਗਾ ਜ਼ੋਰ ਆ ਉਹ ਮਾਰਨਾ ਪਵੇਗਾ।
ਜੀ ਹੂੰ
ਪੰਥਕ ਜਜ਼ਬੇ ਦੀ ਗੱਲ ਕਰਨੀ ਪਵੇਗੀ, ਗਰਾਊਂਡ ਤੇ ਆਉਣਾ ਪਵੇਗਾ ਤੇ ਆ ਸੱਤਾ ਦਾ ਲਾਲਚ ਆ ਜਿਹੜਾ ਇਹ ਕੁਛ ਦੇਰ ਲਈ ਛੱਡ ਕੇ ਪੰਥ ਲਈ ਸੋਚਣਾ ਪਵੇਗਾ।
ਹੂੰ ਜੀ ਬਿਲਕੁਲ ਜੀ। ਤੇ ਅੱਗੇ ਆਪਾਂ ਬਾਕੀ ਦੀਆਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲੈਂਦੇ ਹੈਗੇ ਆ। ਪੰਜਾਬ congress ਦੇ ਵਿੱਚ ਵੀ ਬਹੁਤ ਸਾਰੀ ਹਲਚਲ ਹੈਗੀ ਹੈ, ਖਾਸ ਕਰਕੇ ਤਰਨਤਾਰਨ ਦੇ ਵਿੱਚ ਚੌਥੇ ਨੰਬਰ ਤੇ ਆਉਣ ਤੋਂ ਬਾਅਦ ਜਿਹੜਾ ਹੈਗਾ ਕਾਫੀ ਅੰਦਰ ਸੰਭਾਵਨਾਵਾਂ ਹੈਗੀਆਂ ਨੇ ਕਿ ਸ਼ਾਇਦ ਕੁਛ ਨਾ ਕੁਛ ਜਿਹੜੀ ਹੈ ਟੁੱਟ ਭੱਜ ਜਾਂ ਹਰੇਕ ਹੀ ਜਿਹੜਾ ਹੈਗਾ ਆਪਣੀ ਕਸ਼ਮਕਸ਼, ਆਪਣੀ ਜ਼ੋਰ ਅਜ਼ਮਾਈ ਜਿਹੜੀ ਕਰ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਚੱਲ ਰਿਹਾ ਹੈ ਪੰਜਾਬ congress ਦੇ ਅੰਦਰ?
ਹਾਂਜੀ ਹਾਂਜੀ ਸੋ ਮੇਰੇ ਇੱਕ ਦੋਸਤ ਆ, ਉਹਨਾਂ ਨੇ ਮੈਨੂੰ ਪਿਛਲੇ ਹਫ਼ਤੇ ਦੱਸਿਆ ਵੀ ਉਹਨਾਂ ਜਰਨਲਿਸਟ ਹੈਗੇ ਆ ਉਹ ਉਹ ਕਹਿੰਦਾ ਵੀ ਮੇਰੇ ਕੋਲੋਂ ਉਹ ਕਈ ਵਾਰੀ ਸਲਾਹ ਪੁੱਛ ਲੈਂਦੇ ਆ ਵੀ ਕਿਸ ਤਰ੍ਹਾਂ ਸਾਡਾ ਚੱਲਿਆ।
ਹੂੰ ਹੂੰ
ਕਹਿੰਦਾ congress ਵਾਲਿਆਂ ਦਾ ਮੈਨੂੰ ਆਇਆ ਸੀ ਫੋਨ, ਉਹਨਾਂ ਦਾ ਕੋਈ ਸੀਨੀਅਰ ਵਕੀਲ ਹੈਗਾ ਜਲੰਧਰ ਤੋਂ, ਤੇ ਉਹ ਉਹ ਕਹਿੰਦਾ ਵੀ ਮੈਂ ਸਾਰੇ ਸਿਨੈਰੀਓ ਤੇ ਨਿਗਾਹ ਮਾਰ ਕੇ ਦੱਸਿਆ ਵੀ ਇੱਕ ਤਾਂ ਤੁਹਾਡੀ ਪਾਰਟੀ ਦੇ ਅੰਦਰ ਜਿਹੜੀ ਖਿੱਚੋਤਾਣ ਬਹੁਤ ਹੈਗੀ ਆ, ਹਨਾ।
ਹੂੰ ਹੂੰ
ਸੋ ਜੇ ਵੀਹ ਹੈ, ਜੇ ਵੀਹ ਮੈਂਬਰ ਹੈਗੇ ਆ ਤਾਂ ਵੀਹ ਦੇ ਵੀਹ ਆ ਜਿਹੜੇ ਉਹ ਮੁੱਖ ਮੰਤਰੀ ਬਣਨ ਲਈ ਜੇ ਤਿਆਰ ਆ, ਔਰ ਮੁੱਖ ਮੰਤਰੀ ਵੀ ਇਸ ਤਰ੍ਹਾਂ ਬਣਨਾ ਚਾਹੁੰਦੇ ਆ ਵੀ ਜਿਹੜੇ ਮੇਰੇ ਵਿਰੋਧੀ ਆ ਉਹ ਜਿੱਤ ਨਾ ਜਾਣ, ਵੀ ਇੱਕ ਦੂਜੇ ਨੂੰ ਹਰਾਉਣ ਦੇ ਤੁਹਾਡੇ ਵਿੱਚ ਕਸ਼ਮਕਸ਼ ਹੈਗੀ ਆ।
ਤਿਆਰ ਹੈ, ਤਿਆਰ ਬੈਠੇ ਹੈ ਜੀ। ਹੂੰ
ਤੇ ਉਹ ਕਹਿੰਦਾ ਵੀ ਫਿਰ ਇਹਦੇ ਲਈ ਤੁਸੀਂ ਕੀ ਸਲਾਹ ਦਿੰਦੇ ਹੋ? ਉਹ ਕਹਿੰਦੇ ਵੀ ਮੈਂ ਉਹਨਾਂ ਨੂੰ ਇਹ ਸਲਾਹ ਦਿੱਤੀ ਵੀ ਤੁਹਾਡਾ ਜਿਹੜਾ ਲੀਡਰ ਹੈਗਾ ਨਾ ਰਾਹੁਲ ਗਾਂਧੀ, ਉਹ ਫੈਡਰਲ ਢਾਂਚੇ ਦੀ ਵਕਾਲਤ ਕਰਨ ਲੱਗ ਗਿਆ ਹੋਇਆ, ਵੀ ਕਿਤੇ ਨਾ ਕਿਤੇ ਭਾਰਤ ਨੂੰ ਯੂਨੀਅਨ ਆਫ ਸਟੇਟਸ ਕਹਿੰਦਾ।
ਹੂੰ ਜੀ
ਵੀ ਪੰਜਾਬ congress, ਕਹਿੰਦਾ ਮੇਰੇ ਕੋਲ ਦੋ ਸਿਨੈਰੀਓ ਆ, ਵੀ ਇੱਕ ਤਾਂ ਪੰਜਾਬ congress ਇਹ ਕਰੇ ਵੀ ਪੂਰੀ ਤਰ੍ਹਾਂ ਸੈਂਟਰਲ congress ਤੋਂ ਤੋੜ ਵਿਛੋੜਾ ਕਰਕੇ ਪੰਜਾਬ congress ਪੰਜਾਬ congress ਬਣ ਜੇ, ਹਨਾ।
ਜੀ ਹੂੰ
ਤੇ ਨਹੀਂ, ਉਹ ਕਹਿੰਦੇ ਵੀ ਇਹ ਨਹੀਂ ਹੋ ਸਕਣਾ ਕਿਉਂਕਿ ਸਾਨੂੰ ਫੰਡਿੰਗ ਵਗੈਰਾ ਸੈਂਟਰ ਤੋਂ ਹੀ ਆਉਂਦੀ ਆ।
ਹੂੰ ਜੀ ਹੂੰ
ਉਹ ਕਹਿੰਦਾ ਫਿਰ ਮੈਂ ਦੂਜਾ ਇਹ ਸੁਝਾਅ ਦਿੱਤਾ ਵੀ ਪੰਜਾਬ ਦੀ congress ਨੇ ਜੇ ਪੰਜਾਬ ਵਿੱਚ ਸਰਵਾਈਵ ਕਰਨਾ ਤਾਂ ਫੈਡਰਲ ਢਾਂਚੇ ਦਾ ਤੁਸੀਂ ਐਲਾਨ ਕਰੋ।
ਹੂੰ ਇਹ ਇਹ ਦੇਖਿਆ ਆਪਾਂ ਆਪੋਜ਼ਿਟ ਹੀ ਚੱਲਦੇ ਹੈਗੇ ਜਾਂ ਇਹਨਾਂ ਤੱਕ ਖਬਰ ਪਹੁੰਚਦਿਆਂ ਬਹੁਤ ਟਾਈਮ ਹੋ ਜਾਂਦਾ। ਉਧਰਲੇ ਬੰਨੇ ਰਾਹੁਲ ਗਾਂਧੀ ਪੂਰਾ ਆਪਾਂ ਕਹਿ ਲਈਏ ਕਿ ਜ਼ੋਰ ਉਸ ਟਾਈਮ ਵੋਟ ਚੋਰੀ ਵਾਲੇ ਮਸਲੇ ਤੇ ਲਾ ਰਹੇ ਹੁੰਦੇ ਆ, ਲੇਕਿਨ ਉਹਦੀ ਗੱਲ ਤੁਹਾਨੂੰ ਪੰਜਾਬ 'ਚ ਦੇਖਣ ਨੂੰ ਨਹੀਂ ਮਿਲਦੀ।
ਨਹੀਂ ਮਿਲਦੀ।
ਜਾਂ ਹੋਰ ਉਹ ਜਿਹੜੇ ਨੈਸ਼ਨਲ ਲੈਵਲ ਤੇ ਮੁੱਦੇ ਚੁੱਕਦੇ ਆ, ਉਹ ਚੰਗੇ ਮੁੱਦੇ ਵੀ ਹੁੰਦੇ ਆ ਵਿੱਚ ਕਈ ਵਾਰੀ, ਉਹ ਪੰਜਾਬ 'ਚ ਨਹੀਂ ਚੁੱਕੇ ਜਾਂਦੇ। ਜੇ ਇਹ ਮਤਲਬ ਆਪਣੇ ਹਿਸਾਬ ਨਾਲ ਆਪਣੀ ਖਿੱਚੋਤਾਣ 'ਚ ਹੀ ਲੱਗੇ ਰਹਿੰਦੇ ਆ।
ਹਾਂਜੀ ਹਾਂਜੀ ਸੋ ਉਹ ਕਹਿੰਦੇ ਵੀ ਮੈਂ ਇਹ ਸਲਾਹ ਦਿੱਤੀ ਆ ਵੀ ਫੈਡਰਲ ਢਾਂਚੇ ਦੀ ਸਭ ਤੋਂ ਵਧੀਆ ਵਕਾਲਤ ਪ੍ਰਗਟ ਸਿੰਘ ਕਰ ਸਕਦਾ ਹੈ ਐਜ਼ ਏ, ਉਹਦੇ ਨਾਲ ਸੁਖਪਾਲ ਸਿੰਘ ਖਹਿਰਾ ਉਹਦਾ ਵਾਈਸ ਪ੍ਰੈਜ਼ੀਡੈਂਟ ਹੋਵੇ।
ਹੂੰ ਹੂੰ
ਇਹ ਦੋਨੋਂ ਬੰਦੇ ਪੰਜਾਬ ਵਿੱਚ ਫੈਡਰਲ ਢਾਂਚੇ ਦੀ ਵਕਾਲਤ ਕਰ ਸਕਦੇ ਆ।
ਜੀ ਜੀ
ਤੇ ਦਲਿਤ ਵੋਟ ਆ ਜਿਹੜੀ ਜਿਹੜੀ ਭਾਜਪਾ ਵੱਲ ਖਿਸਕ ਰਹੀ ਆ, ਉਹਨੂੰ ਰੋਕਣ ਲਈ ਜੇ ਚਰਨਜੀਤ ਸਿੰਘ ਚੰਨੀ ਨੂੰ as a C M face ਤੁਸੀਂ ਪ੍ਰੋਜੈਕਟ ਕਰਦੇ ਹੋ ਅੰਦਰੂਨੀ ਲੜਾਈ ਨੂੰ ਖਤਮ ਕਰਕੇ, ਤਾਂ ਜਿਹੜੀ ਦਲਿਤ ਵੋਟ ਖਿਸਕ ਰਹੀ ਹੈਗੀ ਆ ਭਾਜਪਾ ਵੱਲ, ਉਹ ਉਹ ਖਿਸਕਣ ਤੋਂ ਹਟ ਸਕਦੀ ਆ।
ਹੂੰ ਹੂੰ
ਪ੍ਰਗਟ ਸਿੰਘ ਤੇ ਸੁਖਪਾਲ ਸਿੰਘ ਖਹਿਰਾ ਵੱਧ ਅਧਿਕਾਰਾਂ ਦੀ ਮੰਗ ਨੂੰ ਜੇ ਪੰਜਾਬ ਵਿੱਚ congress ਨੇ ਰਾਜਨੀਤੀ ਕਰਨੀ ਹੈਗੀ ਆ ਤਾਂ ਉਹਨਾਂ ਨੂੰ ਫੈਡਰਲ ਸਟਰਕਚਰ ਦੀ ਤੇ ਫੈਡਰਲ ਢਾਂਚੇ ਦੀ ਰਾਜਨੀਤੀ ਕਰਨੀ ਪਵੇਗੀ।
ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਣੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ, ਜਿਨ੍ਹਾਂ ਦੀਆਂ ਬੈਕ ਟੂ ਬੈਕ ਬਹੁਤ ਸਾਰੀਆਂ ਇੰਟਰਵਿਊਜ਼ ਪਿਛਲੇ ਦਿਨੀ ਆਈਆਂ ਹੈਗੀਆਂ। ਸਰਦਾਰ ਅਵਤਾਰ ਸਿੰਘ ਜੀ, ਖਾਸ ਕਰਕੇ ਆਪਾਂ ਉਹਨਾਂ ਬਿਆਨਾਂ ਦੀ ਗੱਲ ਕਰ ਲੈਂਦੇ ਜਿਸ ਨੇ akali dal ਅਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਾਫੀ ਸਰਗਰਮੀ, ਗਹਿਮਾ ਗਹਿਮੀ, ਇੱਕ ਦੂਜੇ ਦੇ ਖਿਲਾਫ ਬਿਆਨ ਵੀ ਜਿਹੜੇ ਪਿਛਲੇ ਦਿਨੀ ਦੇਖਣ ਨੂੰ ਮਿਲੇ ਹੈਗੇ ਆ। ਉਹਨਾਂ ਨੇ ਆਪਣੀ ਹੀ ਪਾਰਟੀ ਭਾਰਤੀ ਜਨਤਾ ਪਾਰਟੀ ਨੂੰ ਕਿਹਾ ਵੀ ਇਹ ਤਿੰਨ ਵਾਰੀ ਆਉਣ ਵਾਲੇ ਸਮੇਂ 'ਚ ਭਾਵੇਂ ਟਰਾਈ ਕਰ ਲੈਣ, ਅਗਲੀਆਂ ਤਿੰਨ ਚੋਣਾਂ ਦੇ ਵਿੱਚ ਇਹ ਵੀ ਜਿਹੜਾ ਹੈਗਾ ਇਹ ਆਪਣਾ ਢਾਂਚਾ ਕਾਇਮ ਨਹੀਂ ਕਰ ਸਕਦੇ, ਸਰਕਾਰ ਨਹੀਂ ਬਣਾ ਸਕਦੇ ਤੇ akali dal ਦੇ ਨਾਲ ਗੱਠਜੋੜ ਕਰਨਾ ਹੀ ਪਵੇਗਾ। ਕਿਵੇਂ ਦੇਖਦੇ ਹੋ? ਉਹਨਾਂ ਦਾ ਗੁੱਸਾ ਵੀ ਲੱਗਿਆ ਵੀ ਕਹਿੰਦੇ ਕਿ ਪੰਜਾਬ ਬਾਰੇ ਕੋਈ ਮਸਲਿਆਂ ਦੇ ਮੇਰੀ ਸਲਾਹ ਵਗੈਰਾ ਨਹੀਂ ਲਈ ਜਾਂਦੀ। ਕੀ ਰਾਜਨੀਤੀ ਦੇ ਵਿੱਚ ਦੁਬਾਰਾ ਉਹ ਅੱਗੇ ਆਉਣਾ ਚਾਹੁੰਦੇ ਨੇ? ਕੀ ਚੱਲ ਕੀ ਰਿਹਾ?
ਨਹੀਂ, ਵੈਸੇ ਆ ਤਾਂ ਉਹਨਾਂ ਦੀ ਗੱਲ ਬਿਲਕੁਲ ਠੀਕ ਹੈਗੀ। ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਬਿਲਕੁਲ ਸਹੀ ਰੀਡ ਕਰਿਆ ਵੀ ਅਗਲੀਆਂ ਚਾਰ ਪੰਜ ਇਲੈਕਸ਼ਨਾਂ ਤੱਕ ਉਹ ਭੁੱਲ ਜਾਵੇ ਵੀ ਉਹ ਸਰਕਾਰ ਬਣਾ ਲੈਣਗੇ।
ਹੂੰ
ਸੋ ਭਾਰਤੀ ਜਨਤਾ ਪਾਰਟੀ ਦੀ ਇਹ ਸਥਿਤੀ ਤਾਂ ਹੈਗੀ ਆ।
ਹੂੰ ਹੂੰ ਹੂੰ
ਇਸੇ ਕਰਕੇ ਉਹਨਾਂ ਨੇ ਕਿਹਾ ਵੀ ਜੇ ਸ਼ਾਰਟਕਟ ਵਿੱਚ ਤੁਸੀਂ ਸੱਤਾ ਹਥਿਆਉਣੀ ਆ ਤਾਂ akali dal ਨਾਲ ਜਿਹੜਾ ਗੱਠਜੋੜ ਕਰਨਾ ਪਵੇਗਾ।
ਹੂੰ
ਸੋ ਭਾਜਪਾ ਦੀ ਵੀ ਇਹ ਮਜਬੂਰੀ ਆ ਤੇ ਸੁਖਬੀਰ ਸਿੰਘ ਬਾਦਲ ਦੀ ਵੀ ਇਹ ਮਜਬੂਰੀ ਆ।
ਜੀ ਜੀ
ਸੋ ਇਹ ਦੋਹਾਂ ਦੀ ਮਜਬੂਰੀ ਹੈਗੀ ਆ ਵੀ ਕਿਉਂਕਿ ਇਕੱਲੇ ਸੁਖਬੀਰ ਸਿੰਘ ਬਾਦਲ ਵੀ ਜੇ ਇਹ ਕਹਿਣ ਵੀ ਉਹ ਪੰਜਾਹ ਸੱਠ ਸੀਟਾਂ ਕੱਲਿਆਂ ਜਿੱਤ ਲੈਣਗੇ, ਉਹ ਉਸ ਸਥਿਤੀ ਵਿੱਚ ਨਹੀਂ ਹੈਗੇ।
ਹੂੰ
ਸੋ ਇਸੇ ਤਰ੍ਹਾਂ ਭਾਰਤ ਬੇਸ਼ੱਕ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਹ ਕਹਿ ਰਹੇ ਆ ਵੀ ਅਸੀਂ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਲੜਾਂਗੇ, ਪਰ ਇਹ ਹਾਲ ਦੀ ਘੜੀ ਆਪਣਾ ਬਾਰਗੇਨਿੰਗ ਜਿਹੜਾ ਪੈਕਟ ਆ ਉਹ ਵਧਾਉਣ ਦਾ ਯਤਨ ਹੈਗਾ।
ਲੜਾਂਗੇ ਜੀ। ਹੂੰ
ਜਿਹੜੀ ਸੈਂਟਰ ਨੇ ਜਿਹੜਾ ਜਦੋਂ ਸਮਝੌਤਾ ਕਰ ਲਿਆ ਜਾਂ ਕੋਈ ਜਿਹੜੀ ਰਾਏ ਲੈ ਲਈ ਤਾਂ ਉਹਦੇ ਤੇ ਹੀ ਕੰਮ ਹੋਏਗੀ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ ਹੂੰ
ਦੂਜਾ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆ ਵੀ ਅਮਿਤ ਸ਼ਾਹ ਜਿਹੜੇ ਹੈਗੇ ਆ ਉਹ ਸੁਖਬੀਰ ਸਿੰਘ ਬਾਦਲ ਤੋਂ ਬਹੁਤ ਖਫਾ ਹੈਗੇ ਆ।
ਹੂੰ
ਸੋ ਅਮਿਤ ਸ਼ਾਹ ਸੁਖਬੀਰ ਸਿੰਘ ਬਾਦਲ ਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰਦੇ। ਉਹ ਕਹਿੰਦੇ ਵੀ ਕਈ ਵਾਰ ਆ ਜਿਹੜਾ ਇਹਨੇ ਮੇਰੇ ਨਾਲ ਵਿਸ਼ਵਾਸਘਾਤ, ਮੈਂ ਕੁਛ ਕਿਹਾ ਇਹ ਬਾਹਰ ਜਾ ਕੇ ਕੁਛ ਕਹਿ ਦਿੰਦਾ।
ਹੂੰ
ਇਸ ਲਈ ਉਹ ਚਾਹੁੰਦੇ ਹੈਗੇ ਵੀ ਕੋਈ ਵੱਖਰਾ ਫੇਸ ਆ ਜਿਹੜਾ akali dal ਦਾ।
ਹੂੰ
ਹੁਣ ਕਿਉਂਕਿ ਫੇਰ ਸੁਖਬੀਰ ਸਿੰਘ ਬਾਦਲ ਆ ਗਏ ਆ, ਕਿਸ ਮਜਬੂਰੀਆਂ ਵਿੱਚ ਜਾਂ ਕਿਸ ਢੰਗਾਂ ਨਾਲ ਇਹ ਸਾਰਾ ਕੁਛ ਬੈਠੇਗਾ, ਜਿੱਦਾਂ ਕਹਿੰਦੇ ਵੀ ਊਠ ਕਿਸ ਕਰਵਟ ਬੈਠੇਗਾ।
ਹੂੰ
ਕੈਪਟਨ ਅਮਰਿੰਦਰ ਸਿੰਘ ਯਤਨ ਕਰ ਰਿਹਾ ਵੀ ਪੈਕਟ ਹੋ ਜੇ, ਅਮਿਤ ਸ਼ਾਹ ਦੀ ਸੁਖਬੀਰ ਬਾਦਲ ਨਾਲ ਬਿਲਕੁਲ ਵੀ ਨਹੀਂ ਬਣਦੀ।
ਹੂੰ ਹੂੰ
ਸੋ ਇਹਦੇ ਚੋਂ ਹੁਣ ਬਹੁਤ ਕੰਪਲਿਕੇਟਡ ਹੋ ਰਿਹਾ ਵੀ ਇਹ ਇਹ ਫੈਸਲਾ ਲੈਣਾ, ਪਰ ਦੋਹਾਂ ਦੀ ਮਜਬੂਰੀ ਹੈਗੀ ਆ, ਨਾ ਸੁਖਬੀਰ ਸਿੰਘ ਬਾਦਲ ਤੋਂ ਕੱਲਿਆਂ ਆਪ ਮੁੱਖ ਮੰਤਰੀ ਬਣ ਹੋਣਾ ਤੇ ਨਾ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੋਂ।
ਤੇ ਦੂਜੇ ਬੰਨੇ akali dal ਦੇ ਕਿਹੋ ਜਿਹੇ ਹਾਲਾਤ ਹੈਗੇ ਨੇ? ਕਿਉਂਕਿ akali dal ਕਾਫੀ ਬੂਸਟ, ਖਾਸ ਕਰਕੇ ਤਰਨਤਾਰਨ ਦੀ ਚੋਣ ਤੋਂ ਬਾਅਦ ਜਿਹੜਾ ਹੈਗਾ ਕਾਫੀ ਬੂਸਟ ਦੇਖਣ ਨੂੰ ਮਿਲਿਆ ਹੈਗਾ akali dal ਦੇ ਵਿੱਚ। ਹੁਣ ਵੀ ਜਿਹੜੀਆਂ ਚੋਣਾਂ ਲੋਕਲ ਹੋਣੀਆਂ ਹੈਗੀਆਂ ਉਸ ਦੇ ਵਿੱਚ ਵੀ ਕਾਫੀ ਸਰਗਰਮੀ ਦੇਖਣ ਨੂੰ ਮਿਲੀ ਹੈਗੀ ਆ।
ਕੀ ਦੇਖਦੇ ਹੋ ਕਿ ਕੀ ਕੋਈ ਚਾਂਸਸ ਹੈਗੇ ਨੇ ਜਾਂ ਕਿਸ ਵੱਲ ਨੂੰ ਗੱਲ ਜਾ ਰਹੀ ਹੈ?
ਹਾਂ, ਦੇਖੋ, akali dal ਦਾ ਸੰਕਟ ਔਰ ਆਮ ਆਦਮੀ ਪਾਰਟੀ ਦਾ ਸੰਕਟ ਇੱਕੋ ਜਿਹਾ ਹੀ ਹੈ, ਹਨਾ।
ਹੂੰ
ਸੋ akali dal ਵੀ ਇੱਕੋ ਸੀਟ ਤੇ ਬਹੁਤ ਵਧੀਆ ਲੜਾਈ ਦੇ ਸਕਦਾ, ਜਿਹੜੀ ਕਿ ਤਰਨਤਾਰਨ ਵਿੱਚ ਉਹਨਾਂ ਨੇ ਦਿੱਤੀ।
ਹੂੰ ਹੂੰ ਜੀ
ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵੀ ਇੱਕੋ ਹੀ ਸੀਟ ਤੇ ਬਹੁਤ ਵਧੀਆ ਲੜਾਈ ਦੇ ਸਕਦੀ ਹੈ, ਜਿਹੜੀ ਕਿ ਉਹਨਾਂ ਨੇ ਤਰਨਤਾਰਨ ਵਿੱਚ ਦਿੱਤੀ ਹੈਗੀ ਆ। ਹੁਣ ਜਦੋਂ ਇੱਕ ਸੌ ਸਤਾਰਾਂ ਸੀਟਾਂ ਦੀ ਚੋਣ ਹੋਣੀ ਆ ਵੀਹ ਸੌ ਸਤਾਈ ਵਿੱਚ ਜਾ ਕੇ, ਉਸ ਵੇਲੇ ਜਿਹੋ ਜਿਹੀ ਪਰਫਾਰਮੈਂਸ akali dal ਦੀ ਹੋਊਗੀ, ਲਗਭਗ ਉਹੀ ਜਿਹੀ ਉਹ ਜਿੱਦਾਂ ਲੱਗ ਵੀ ਆਮ ਆਦਮੀ ਪਾਰਟੀ ਦੀ ਥੋੜ੍ਹੀ ਜਿਹੀ ਵਧੀਆ ਹੋ ਸਕਦੀ ਆ, ਹਾਂ ਵੀ ਸਰਕਾਰ ਦਾ ਜਿਹੜਾ ਇੰਪੈਕਟ ਹੈਗਾ, ਪਰ ਦੋਹੇ ਇੱਕੋ ਜਿਹੀ ਸਥਿਤੀ ਦਾ ਸ਼ਿਕਾਰ ਨੇ ਵੀ ਇੱਕ ਸੀਟ ਤੇ ਪੂਰਾ ਜ਼ੋਰ ਲਾ ਸਕਦੇ ਹੈਗੇ ਆ।
ਜੀ ਕਿਉਂਕਿ ਸਰਕਾਰ ਦਾ ਅਪਰ ਹੈਂਡ ਹੋਣਾ ਜੀ। ਹੂੰ
ਜਿਸ ਤਰ੍ਹਾਂ ਬਠਿੰਡੇ ਵਾਲੀ ਤੇ ਲੋਕ ਸਭਾ ਚਲਾਤਾ ਹੋਇਆ, ਬਾਕੀ ਦੀਆਂ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਹੈ ਨਾ।
ਹੂੰ ਜੀ ਜ਼ਮਾਨਤਾਂ ਜ਼ਬਤ ਹੋਈਆਂ। ਹੂੰ
ਉਹ ਇੱਕ ਸੀਟ ਜਿੱਤੀ ਹੋਈ ਬੀਬੀ ਹਰਸਿਮਰਤ ਕੌਰ ਬਾਦਲ ਦੀ ਨੇ ਉਹ ਦਸ ਸੀਟਾਂ ਦੀ ਜ਼ਮਾਨਤ ਜ਼ਬਤ ਨੂੰ ਕਵਰ ਕਰ ਲਿਆ, ਹਨਾ।
ਹੂੰ ਹੂੰ ਹੂੰ
ਸੋ ਹਾਲੇ ਦੋਵੇਂ ਇੱਕੋ ਪਿੱਚ ਤੇ ਖੇਡ ਰਹੇ ਹੈਗੇ ਆ। ਸੰਕਟ ਸਾਰਿਆਂ ਦਾ ਹੀ ਹੈ, ਆਮ ਆਦਮੀ ਦਾ ਵੀ, ਸੁਖਬੀਰ ਸਿੰਘ ਬਾਦਲ ਦਾ ਵੀ, ਪੁਨਰ ਸੁਰਜੀਤ akali dal ਦਾ ਵੀ ਤੇ congress ਦਾ ਵੀ।
ਜੀ ਹੂੰ
ਪਰ ਕੁਝ ਇੰਟਰਨਲ ਸਰਵੇ ਹੋਏ ਆ, ਆਮ ਆਦਮੀ ਪਾਰਟੀ ਨੇ ਵੀ ਕਰਵਾਏ ਆ, ਉਹ ਇਹ ਕਹਿ ਰਹੇ ਹੈਗੇ ਆ ਵੀ ਜਿਹੜੀ congress ਹੈਗੀ ਆ ਉਹ ਵੱਡੀ ਮੈਜੋਰਿਟੀ ਨਾਲ ਸਰਕਾਰ ਬਣਾਉਣ ਜਾ ਰਹੀ ਹੈਗੀ ਆ।
ਹੂੰ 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 ਹੂੰ
ਸੋ ਹਾਲਾਂਕਿ ਉਹਨਾਂ ਦੇ ਅੰਦਰ ਖਿੱਚੋਤਾਣ ਹੈ, ਆਮ ਆਦਮੀ ਪਾਰਟੀ ਨੇ ਤੇ ਕੁਝ ਹੋਰ ਏਜੰਸੀਆਂ ਨੇ ਮਿਲ ਕੇ ਜਿਹੜੀ ਜਿਹੜੀ ਉਹ ਲਾਇਆ, ਉਹਦੇ ਵਿੱਚੋਂ congress ਨੂੰ ਅਪਰ ਹੈਂਡ ਦੇ ਰਹੇ ਹੈਗੇ ਆ।
ਹੂੰ ਤੇ ਫਿਰ ਇਹ ਵੀ ਕਾਰਨ ਹੋ ਸਕਦਾ ਹੈ ਕਿ ਉਹ akali dal ਨੂੰ ਨੰਬਰ ਦੋ ਤੇ ਜ਼ਿਆਦਾ ਰੱਖ ਰਹੇ ਨੇ ਇੰਸਟੈਡ ਆਫ congress, ਕਿ ਇਹਨਾਂ ਨੂੰ ਇਗਨੋਰ ਹੀ ਇੰਨਾ ਕਰ ਦਿਓ ਕਿ ਇਹਦਾ ਚੌਥੇ ਪੰਜਵੇਂ ਨੰਬਰ ਵਾਲੇ ਹੈਗੇ ਆ, ਵੀ ਇਹਨਾਂ ਨੂੰ ਇੰਨਾ ਜ਼ਿਆਦਾ ਭਾਰ ਹੀ ਨਾ ਦਿਓ।
ਹਾਂਜੀ ਹਾਂਜੀ ਹਾਂ ਹਾਂ ਇਸ ਤਰ੍ਹਾਂ। ਹਾਂਜੀ, ਦੂਸਰਾ ਹੈਗਾ ਵੀ ਜਿਹੜੀ ਆਪਾਂ amritpal singh ਵਾਲੇ ਮਾਮਲੇ 'ਚ ਗੱਲ ਕਰੀਏ ਵੀ ਸੈਂਟਰ ਸਰਕਾਰ ਕੋਈ ਨੈਸ਼ਨਲਿਸਟਿਕ ਲੀਡਰ ਨਹੀਂ ਉੱਭਰਨ ਦੇਣਾ ਚਾਹੁੰਦੀ, ਇਸੇ ਲਈ ਉਹ ਫੇਰ ਸੁਖਬੀਰ ਸਿੰਘ ਬਾਦਲ ਨੂੰ ਹੀ ਉਭਾਰਨਾ ਨਹੀਂ ਹੋ ਰਿਹਾ ਫੇਰ।
ਹੂੰ ਹੂੰ ਮਤਲਬ ਫੇਅਰ ਪਲੇ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਹੋ ਰਿਹਾ ਹੈਗਾ, ਚਾਹੇ ਇਲੈਕਸ਼ਨ ਵਾਲਾ ਹੀ ਮਸਲਾ ਕਿਉਂ ਨਾ ਹੋਵੇ।
ਹਾਂਜੀ ਹਾਂਜੀ।